ਸਾਡਾ ਭਰਾ ਹੈ Rajvir Jawanda ਜੀ। ਤੇ ਹੁਣ ਉਹ ਦੇਖੋ ਪਰਮਾਤਮਾ ਨੂੰ ਪਿਆਰਾ ਹੋ ਗਿਆ। ਤੇ Ammy Virk ਤੇ ਮੈਂ ਦੋਨੋਂ ਜਾਣੇ ਅਸੀਂ 10 Show ਲਾ ਰਹੇ ਹਾਂ। ਐਮੀ ਦੇਖ ਲਓ, ਦੁਬਈ ਤੋਂ ਸਪੈਸ਼ਲੀ ਆਉਂਦਾ ਸ਼ੋਅ ਲਾਉਣ, ਇੱਕ ਪੈਨੀ ਵੀ ਨਹੀਂ ਰੱਖ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦੇ ਦੀ। ਜੀ ਹਾਂ, ਉਹੀ ਰਾਜਵੀਰ ਜਵੰਦਾ ਜਿਸ ਨੇ ਲੋਕਾਂ ਦੀਆਂ ਦਿਲਾਂ ਦੇ ਵਿੱਚ ਇੱਕ ਵੱਖਰੀ ਥਾਂ ਬਣਾ ਲਈ ਸੀ। ਉਸ ਦੀ ਗਾਇਕੀ ਦੇ ਲੋਕ ਦੀਵਾਨੇ ਸਨ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਇੱਕ ਗਾਣਾ ਰਾਜਵੀਰ ਜਵੰਦੇ ਦਾ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲਾ ਹੁੰਦਾ ਹੈ। ਅਤੇ ਰਾਜਵੀਰ ਜਵੰਦੇ ਦੇ ਜਿਹੜੇ ਗੀਤ ਸੀ, ਉਹਨਾਂ ਵਿੱਚ ਨਾ ਤਾਂ ਕਿਸੇ ਅਸਲੇ ਦੀ ਗੱਲ ਕੀਤੀ ਗਈ ਸੀ ਅਤੇ ਨਾ ਹੀ ਕਿਸੇ ਕੁੜੀ ਚਿੜੀ ਬਾਰੇ ਮਾੜਾ ਬੋਲਿਆ ਗਿਆ ਸੀ ਅਤੇ ਨਾ ਹੀ ਕਿਸੇ ਗਾਣੇ ਦੇ ਵਿੱਚ ਕੁੜੀ ਨੂੰ ਪੁਰਜਾ ਪਟੋਲਾ ਅਜਿਹੀਆਂ ਭਾਸ਼ਾਵਾਂ ਨਹੀਂ ਵਰਤੀ ਗਈਆਂ ਸਨ। ਕੋਈ ਵੀ ਰਾਜਵੀਰ ਜਵੰਦੇ ਦਾ ਗਾਣਾ ਸੁਣ ਲਵੋ, ਉਹ ਜ਼ਿੰਦਗੀ ਦੇ ਆਧਾਰ ਤੇ ਬਣਾਇਆ ਹੋਇਆ ਸੀ, ਜਿਹੜਾ ਕਿ ਜ਼ਿੰਦਗੀ ਦੇ ਵਿੱਚ ਚੱਲ ਰਿਹਾ ਹੈ। ਪਰ ਅਫਸੋਸ ਹੈ ਕਿ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਿਹਾ। ਕਲੈਣੀ ਮੌਤ ਰਾਜਵੀਰ ਜਵੰਦੇ ਨੂੰ ਸਾਡੇ ਤੋਂ ਖੋਹ ਕੇ ਲੈ ਗਈ। ਪਤਾ ਨਹੀਂ ਰਾਜਵੀਰ ਜਵੰਦੇ ਨੇ ਹੋਰ ਕਿੰਨੇ ਕੁ ਗੀਤ ਇਸ ਪੰਜਾਬੀ ਇੰਡਸਟਰੀ ਦੇ ਝੋਲੀ ਪਾਣੇ ਸੀ। ਪਤਾ ਨਹੀਂ ਕਿੰਨਾ ਕੁ ਪਿਆਰ ਹਲੇ ਲੋਕਾਂ ਦਾ ਖੱਟਣਾ ਸੀ। ਲੋਕ ਰਾਜਵੀਰ ਜਵੰਦੇ ਨੂੰ ਇੰਨਾ ਕੁ ਪਸੰਦ ਕਰਦੇ ਸੀ ਕਿ ਜਿਹੜੇ ਇਨਸਾਨ ਦਾ ਵਿਆਹ ਹੁੰਦਾ ਸੀ, ਉਹ ਵੀ ਰਾਜਵੀਰ ਜਵੰਦੇ ਨੂੰ ਬੁੱਕ ਕਰ ਲੈਂਦਾ ਸੀ ਕਿ ਜਦੋਂ ਵੀ ਮੇਰੇ ਧੀ ਜਾਂ ਫਿਰ ਪੁੱਤ ਹੋਇਆ, ਉਸ ਦੇ ਵਿਆਹ ਤੇ ਵੀ ਤੇਰਾ ਹੀ ਅਖਾੜਾ ਲੱਗੇਗਾ। ਸੋ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਰਾਜਵੀਰ ਜਵੰਦਾ ਕਿੰਨੀ ਹੀ ਵਧੀਆ ਸੁਰੀਲੀ ਆਵਾਜ਼ ਦਾ ਮਾਲਕ ਸੀ ਕਿ ਲੋਕ ਰਾਜਵੀਰ ਜਵੰਦੇ ਨੂੰ ਪਹਿਲਾਂ ਹੀ ਕਹਿ ਦਿੰਦੇ ਸੀ ਕਿ ਅਸੀਂ ਆਪਣੇ ਪੁੱਤ ਜਾਂ ਫਿਰ ਧੀ ਦੇ ਵਿਆਹ ਦੇ ਵਿੱਚ ਤੇਰਾ ਅਖਾੜਾ ਹੀ ਲਗਾਉਣਾ ਹੈ। ਵਿਆਹ ਦੇ ਸੀਜ਼ਨਾਂ ਤੋਂ ਪਹਿਲਾਂ ਹੀ ਲੋਕ 6-6 ਮਹੀਨੇ ਪਹਿਲਾਂ ਹੀ ਰਾਜਵੀਰ ਜਵੰਦੇ ਨੂੰ ਬੁੱਕ ਕਰ ਲੈਂਦੇ ਸੀ। ਸਭ ਤੋਂ ਵੱਧ ਜੇਕਰ ਸਾਥ ਰਾਜਵੀਰ ਜਵੰਦੇ ਦੇ ਪਰਿਵਾਰ ਦਾ ਦਿੱਤਾ ਹੈ ਤਾਂ ਉਹ ਹਨ ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ, ਜਸ ਬਾਜਵਾ ਅਤੇ ਹੋਰ ਕਈ ਕਲਾਕਾਰ ਇਸ ਦੇ ਵਿੱਚ ਸ਼ਾਮਲ ਹਨ। ਪਰ ਉੱਥੇ ਹੀ ਕੁਲਵਿੰਦਰ ਬਿੱਲਾ ਇੱਕ ਇੰਟਰਵਿਊ ਦੇ ਵਿੱਚ ਕਹਿੰਦਾ ਹੈ ਕਿ ਜੇਕਰ ਔਖੇ ਵੇਲੇ ਸਭ ਤੋਂ ਵੱਧ ਸਾਥ ਦੇਣ ਵਾਲਾ, ਮਤਲਬ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਦਾ ਸਭ ਤੋਂ ਵੱਧ ਸਾਥ ਦੇਣ ਵਾਲਾ ਕਲਾਕਾਰ Ammy Virk ਹੈ। ਕੁਲਵਿੰਦਰ ਬਿੱਲਾ ਕਹਿੰਦਾ ਹੈ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਸਭ ਤੋਂ ਵੱਧ ਸਹਿਯੋਗ Ammy Virk ਨੇ ਦਿੱਤਾ ਹੈ। ਬਿੱਲਾ ਕਹਿੰਦਾ ਹੈ, Ammy Virk ਅੱਜ 20 ਤੋਂ 30 ਲੱਖ ਰੁਪਇਆ ਤੋਂ ਘੱਟ ਅਖਾੜਾ ਨਹੀਂ ਲਾਉਂਦਾ, ਪਰ ਰਾਜਵੀਰ ਜਵੰਦੇ ਦੇ ਬੁੱਕ ਕੀਤੇ ਸਭ ਤੋਂ ਵੱਧ ਸ਼ੋਅ Ammy Virk ਨੇ ਲਾਏ ਹਨ। ਹਾਲਾਂਕਿ Ammy Virk ਰਾਜਵੀਰ ਜਵੰਦੇ ਨੂੰ ਕਦੇ ਵੀ ਨਹੀਂ ਮਿਲਿਆ ਸੀ ਤੇ ਖੁਦ Ammy Virk ਕਦੇ ਅਖਾੜਾ ਨਹੀਂ ਲਾਉਂਦਾ ਸੀ, ਪਰ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਨਾਲ ਦੇਖੋ ਕਿੰਨੀ ਹਮਦਰਦੀ ਦਿਖਾਈ Ammy Virk ਨੇ। ਜੀ ਹਾਂ, ਤੁਸੀਂ ਦੋਸਤੋ ਦੇਖਿਆ ਵੀ ਹੋਵੇਗਾ ਕਿ Ammy Virk ਕਦੇ ਵੀ ਵਿਆਹ ਸ਼ਾਦੀਆਂ, ਕਦੇ ਵੀ ਕੋਈ ਪ੍ਰੋਗਰਾਮ ਨਹੀਂ ਲਾਉਂਦਾ ਸੀ। ਉਸ ਦਾ ਸਿਰਫ ਮੂਵੀਆਂ ਤੇ ਸੌਂਗਾਂ ਵੱਲ ਧਿਆਨ ਸੀ, ਪਰ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ Ammy Virk ਨੇ ਰਾਜਵੀਰ ਜਵੰਦੇ ਦੇ ਪਰਿਵਾਰ ਲਈ ਪ੍ਰੋਗਰਾਮ ਲਾਏ, ਜਦਕਿ Ammy Virk 25 ਤੋਂ 30 ਲੱਖ ਰੁਪਏ ਲੈਂਦਾ ਘੱਟੋ ਘੱਟ ਅਖਾੜਾ ਲਾਉਣ ਦਾ। ਪਰ ਜਿਵੇਂ ਵੀ ਰਾਜਵੀਰ ਜਵੰਦੇ ਨੇ ਸ਼ੋਅ ਬੁੱਕ ਕੀਤੇ ਸੀ, ਉਹਨਾਂ ਵਿੱਚ ਹੀ ਸਭ ਤੋਂ ਜ਼ਿਆਦਾ ਸ਼ੋਅ Ammy Virk ਨੇ ਲਾਏ ਹਨ ਅਤੇ ਜੋ ਵੀ ਕਮਾਈ ਸ਼ੋਆਂ ਦੇ ਵਿੱਚੋਂ ਹੋਈ ਸੀ, ਉਹ ਸਾਰੇ ਹੀ ਕਮਾਈ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ Ammy Virk ਨੇ ਘੱਟੋ ਘੱਟ 10 ਤੋਂ 12 ਸ਼ੋਅ ਲਾਏ ਨੇ ਰਾਜਵੀਰ ਜਵੰਦੇ ਦੇ ਜਿਹੜੇ ਬੁੱਕ ਸੀ ਅਤੇ ਉਹਨਾਂ ਸਾਰਿਆਂ ਦੀ ਕਮਾਈ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਦਿੱਤੀ ਗਈ। ਸੋ ਦੋਸਤੋ, ਇਹ ਹੁੰਦੀ ਹੈ ਮਾਣ ਵਾਲੀ ਗੱਲ ਕਿ ਕਦੇ ਵੀ Ammy Virk ਨੇ ਸੋਸ਼ਲ ਮੀਡੀਆ ਉੱਤੇ ਉਸ ਅਖਾੜੇ ਦੀ ਵੀਡੀਓ ਵੀ ਨਹੀਂ ਪਾਈ ਜਿਸ ਦੇ ਵਿੱਚ ਉਹ ਰਾਜਵੀਰ ਜਵੰਦੇ ਦਾ ਸ਼ੋਅ ਲਾ ਰਿਹਾ ਸੀ। ਹਾਲਾਂਕਿ ਉਹ ਗੁਪਤ ਤਰੀਕੇ ਦੇ ਨਾਲ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਨਾਲ ਖੜ੍ਹਾ ਹੈ ਅਤੇ ਕੁਲਵਿੰਦਰ ਬਿੱਲੇ ਦੇ ਦੱਸਣ ਦੇ ਮੁਤਾਬਿਕ ਰਾਜਵੀਰ ਜਵੰਦੇ ਨੂੰ Ammy Virk ਕਦੇ ਵੀ ਨਹੀਂ ਮਿਲਿਆ ਸੀ। ਇਹ ਸਿਰਫ ਇੱਕ ਹਮਦਰਦੀ ਹੁੰਦੀ ਹੈ, ਇਹ ਬੰਦੇ ਦੇ ਜਜ਼ਬਾਤ ਹੁੰਦੇ ਹਨ, ਇਨਸਾਨੀਅਤ ਇੱਥੋਂ ਹੀ ਪਰਖੀ ਜਾਂਦੀ ਹੈ। ਤੇ ਦੂਜੀ ਗੱਲ, ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ, ਪਰ ਫਿਰ ਵੀ Ammy Virk Rajvir ਜਵੰਦੇ ਦੇ ਪਰਿਵਾਰ ਦੇ ਲਈ 10 ਤੋਂ 12 ਸ਼ੋਅ ਲਾਵੇਗਾ। ਸੋ ਅਸੀਂ ਵਾਹਿਗੁਰੂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਜਵੀਰ ਜਵੰਦੇ ਦੇ ਪਰਿਵਾਰ ਤੇ ਜਵੰਦੇ ਦੇ ਯਾਰਾਂ ਤੇ ਵਾਹਿਗੁਰੂ ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ ਅਤੇ ਕਮਾਈ ਦੇ ਵਿੱਚ ਵਾਧਾ ਕਰੇ। ਨਾਲ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Ammy Virk ਦੁਬਈ ਤੋਂ ਪੰਜਾਬ ਦੇ ਵਿੱਚ ਸਿਰਫ ਰਾਜਵੀਰ ਜਵੰਦੇ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ ਇੱਥੇ ਸ਼ੋਅ ਲਾਉਣ ਆ ਰਿਹਾ ਹੈ। ਸੋ ਅਸੀਂ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਉਹਨਾਂ ਦੋਸਤਾਂ ਦਾ ਜਿਨ੍ਹਾਂ ਨੇ ਰਾਜਵੀਰ ਜਵੰਦੇ ਦੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਿਆ। ਨਹੀਂ ਤੇ ਅੱਜ ਕੱਲ੍ਹ ਤਾਂ ਲੋਕ ਜੇਕਰ ਕਿਸੇ ਦੀ ਡੈਥ ਹੁੰਦੀ ਹੈ ਤਾਂ 5-10 ਮਿੰਟ ਬੈਠ ਕੇ ਅੰਤਿਮ ਅਰਦਾਸ ਤੋਂ ਬਾਅਦ ਕੋਈ ਵੀ ਕਿਸੇ ਦਾ ਹਾਲ ਨਹੀਂ ਪੁੱਛਦਾ, ਭਾਵੇਂ ਉਹ ਸਕਾ ਹੀ ਰਿਸ਼ਤੇਦਾਰ ਕਿਉਂ ਨਾ ਹੋਵੇ। ਪਰ ਰਾਜਵੀਰ ਜਵੰਦੇ ਦੀ ਇਹ ਨੇਕ ਕਮਾਈ ਕੀਤੀ ਹੋਈ, ਪਿਆਰ ਦਾ ਮਿੱਠੇ ਬੋਲ ਅਤੇ ਉਸ ਦੇ ਯਾਰ ਦੋਸਤਾਂ ਦਾ ਇੰਨਾ ਪਿਆਰ ਕਿ ਅੱਜ ਵੀ ਉਹ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਨਾਲ ਖੜ੍ਹੇ ਨੇ। ਬਹੁਤ ਸਾਰੇ ਕਲਾਕਾਰ ਨੇ ਜਿਹੜੇ ਆਪਣੇ ਕੰਮ ਤੱਕ ਮਤਲਬ ਰੱਖਦੇ ਨੇ। ਬਹੁਤ ਲੋਕਾਂ ਨੇ ਅਰਦਾਸਾਂ ਕੀਤੀਆਂ ਜਦੋਂ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ। ਹਰ ਇੱਕ ਵਰਗ ਦੇ ਲੋਕਾਂ ਨੇ ਦੁਆ ਕੀਤੀ, ਫਰਿਆਦ ਕੀਤੀ, ਅਰਦਾਸਾਂ ਕੀਤੀਆਂ, ਪਰ ਆਖਰਕਾਰ ਰਾਜਵੀਰ ਜਵੰਦਾ ਸਾਨੂੰ ਛੱਡ ਕੇ ਚਲਾ ਗਿਆ। ਸੋ ਸਿਆਣੇ ਆਖਦੇ ਨੇ ਕਿ ਜੇਕਰ ਵਧੀ ਹੁੰਦੀ ਹੈ ਤਾਂ ਕੋਈ ਨਾ ਕੋਈ ਹੱਲ ਨਿਕਲ ਸਕਦਾ ਹੈ, ਪਰ ਰਾਜਵੀਰ ਜਵੰਦੇ ਦਾ ਟਾਈਮ ਆ ਗਿਆ ਸੀ, ਜਿਸ ਕਾਰਨ ਹਰ ਹੀਲਾ ਕਰਨ ਤੋਂ ਬਾਅਦ ਵੀ ਰਾਜਵੀਰ ਜਵੰਦਾ ਸਾਡੇ ਵਿੱਚ ਨਹੀਂ ਰਿਹਾ। ਇੱਥੋਂ ਤੱਕ ਗੱਲ ਕਹੀ ਜਾ ਰਹੀ ਹੈ ਕਿ ਜਿਹੜੀਆਂ ਰਿਪੋਰਟਾਂ ਫੋਰਟਿਸ ਹਸਪਤਾਲ ਵਾਲਿਆਂ ਨੇ ਕੀਤੀਆਂ ਸੀ, ਉਹ ਸਾਰੀਆਂ ਰਿਪੋਰਟਾਂ ਕੁਲਵਿੰਦਰ ਬਿੱਲਾ ਆਖਦਾ ਹੈ ਕਿ ਅਸੀਂ ਅਮਰੀਕਾ ਤੱਕ ਵੀ ਦਿਖਾ ਲਈਆਂ ਸੀ, ਪਰ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਸੀ ਕਿ ਹੁਣ ਇਸ ਦਾ ਕੋਈ ਵੀ ਹੱਲ ਨਹੀਂ। ਤੇ ਕੁਲਵਿੰਦਰ ਬਿੱਲੇ ਦਾ ਇਹ ਵੀ ਕਹਿਣਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚੋਂ ਸਿਰਫ 4 ਕੁ ਘੰਟੇ ਜਾਂ 3 ਘੰਟੇ ਆਪਣੇ ਘਰ ਨਹਾਉਣ ਲਈ ਜਾਂਦਾ ਸੀ ਤੇ ਸਾਰੀ ਰਾਤ, ਸਾਰਾ ਦਿਨ ਮੈਂ ਰਾਜਵੀਰ ਜਵੰਦੇ ਕੋਲ ਹੀ ਰਹਿੰਦਾ ਸੀ ਅਤੇ ਜੇਕਰ ਮੈਂ ਘਰ ਜਾਂਦਾ ਸੀ ਤਾਂ ਫੋਨ ਆਪਣੇ ਕੋਲ ਹੀ ਰੱਖਦਾ ਸੀ, ਆਪਣੀ ਛਾਤੀ ਦੇ ਉੱਤੇ ਆਪਣੀ ਹਿੱਕ ਨਾਲ ਲਾ ਕੇ ਰੱਖਦਾ ਸੀ ਕਿ ਕਦੇ ਵੀ ਕਿਸੇ ਚੀਜ਼ ਦੀ ਲੋੜ ਨਾ ਪੈ ਜਾਵੇ, ਕਿਉਂਕਿ ਸਾਰਾ ਹਸਪੀਟਲ ਦਾ ਮੈਂ ਹੀ ਦੇਖ ਰਿਹਾ ਸੀ ਕਿ ਕੌਣ ਆ ਰਿਹਾ ਤੇ ਕੌਣ ਜਾ ਰਿਹਾ। ਸਾਰੀਆਂ ਰਿਪੋਰਟਾਂ ਮੇਰੇ ਹੱਥ 'ਚ ਸੀ, ਕਿਹੜੀ ਦਵਾਈ ਡਾਕਟਰ ਦੇ ਰਹੇ ਨੇ, ਕਿਹੜੀ ਨਹੀਂ। ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ ਪਰ ਰਾਜਵੀਰ ਜਵੰਦਾ ਮੌਤ ਅੱਗੇ ਹਾਰ ਗਿਆ। ਸੋ ਅਸੀਂ ਵਾਹਿਗੁਰੂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਰਾਜਵੀਰ ਜਵੰਦੇ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਦੋਸਤੋ, ਬਾਕੀ ਤੁਹਾਡਾ Ammy Virk ਬਾਰੇ ਕੀ ਕਹਿਣਾ ਹੈ ਕਿ ਜਿਸ ਨੇ ਕਦੇ ਵੀ ਰਾਜਵੀਰ ਜਵੰਦੇ ਦੇ ਨਾਲ ਗੱਲਬਾਤ ਨਹੀਂ ਕੀਤੀ, ਕਦੇ ਵੀ ਰਾਜਵੀਰ ਜਵੰਦੇ ਨੂੰ ਮਿਲਿਆ ਨਹੀਂ, ਪਰ ਫਿਰ ਵੀ ਰਾਜਵੀਰ ਜਵੰਦੇ ਦੇ ਪਰਿਵਾਰ ਦੇ ਲਈ, ਰਾਜਵੀਰ ਜਵੰਦੇ ਦੇ ਲਈ 8 ਤੋਂ 10 ਸ਼ੋਅ ਦੁਬਈ ਤੋਂ ਇੰਡੀਆ ਵਿੱਚ ਆ ਕੇ ਲਾ ਰਿਹਾ ਹੈ। ਨਾ ਹੀ ਕੋਈ ਸ਼ੋਰ ਸ਼ਰਾਬਾ ਕਰ ਰਿਹਾ ਹੈ, ਨਾ ਹੀ ਕੋਈ ਵੀਡੀਓ ਪਾ ਕੇ ਕਹਿ ਰਿਹਾ ਹੈ ਅਤੇ ਨਾ ਹੀ ਕੋਈ ਫੇਮਸ ਹੋਣ ਦੇ ਲਈ ਇਹ ਸਭ ਕੁਝ ਕਰ ਰਿਹਾ ਹੈ। ਇਹੀ ਸੇਵਾ ਲੱਗਦੀ ਹੈ ਜਿਹੜੀ ਕਿ ਚੁੱਪਚਾਪ ਕੀਤੀ ਜਾਵੇ, ਗੁਪਤ ਕੀਤੀ ਜਾਵੇ। ਸੋ ਬਾਕੀ ਤੁਹਾਡਾ ਰਾਜਵੀਰ ਜਵੰਦੇ ਦੇ ਦੋਸਤ Ammy Virk ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।